ਸਲਾਮ ਵਾਲੇਕੁਮ ਜੀ, ਸਵਾਗਤ ਕਰਦੇ ਹਾਂ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਹਾਂ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ ਬਹੁਤ ਹੀ ਖਾਸ ਜਾਣਕਾਰੀ, ਬਹੁਤ ਡੂੰਘੀ ਜਾਣਕਾਰੀ ਕਿ Ibadat ਦੇ ਨਾਲ, ਇਕੱਲੀ Ibadat ਕਰਨ ਦੇ ਨਾਲ ਰੱਬ ਪਾਇਆ ਜਾ ਸਕਦਾ ਆ ਜਾਂ ਨਹੀਂ, ਜਾਂ ਫਿਰ ਕੀ ਨਾਲ ਕਰਨਾ ਪੈਂਦਾ, ਕੀ ਕੁਛ ਕਰਨਾ ਪੈਂਦਾ ਜਿਸ ਦੇ ਨਾਲ ਉਸ ਖੁਦਾਵੰਦ ਕਰੀਮ ਨੂੰ, ਉਸ ਅੱਲਾਹ ਪਾਕ ਨੂੰ, ਉਸ ਵਾਹਿਗੁਰੂ ਗੋਡ ਪਰਮਾਤਮਾ ਪਰਮੇਸ਼ਰ ਨੂੰ ਪਾਇਆ ਜਾ ਸਕਦਾ ਆ। ਇਸ ਵੀਡੀਓ ਨੂੰ ਪੂਰੀ ਧਿਆਨ ਦੇ ਨਾਲ, ਪੂਰੀ ਗੌਰ ਦੇ ਨਾਲ, ਸਥਿਰਤਾ ਦੇ ਨਾਲ ਦੇਖਿਓ, ਸੁਣਿਓ ਬਿਨਾਂ ਸਕਿੱਪ ਕੀਤੇ ਹੋਏ। ਤੁਹਾਡੇ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀ ਇਹ ਚੀਜ਼ ਆ, ਜ਼ਿੰਦਗੀ ਬਦਲ ਕੇ ਰੱਖ ਦੂ ਇਹ। ਇਹ ਗੁਰੂਆਂ ਵੱਲੋਂ ਸਿਖਾਈਆਂ ਹੋਈਆਂ ਚੀਜ਼ਾਂ ਨੇ ਜੋ ਅਸੀਂ ਤੁਹਾਡੀ ਝੋਲੀ ਪਾਉਂਦੇ ਹਾਂ, ਤੁਹਾਡੇ ਤੱਕ ਅਸੀਂ ਪਹੁੰਚਦੀ ਕਰਦੇ ਹਾਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਆ ਕਿ ਸਾਡੇ ਚੈਨਲ Panj peer sarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਦਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ Ibadat ਬਾਰੇ। Ibadat ਹੁੰਦੀ ਕੀ ਆ, Ibadat ਅਸਲੀ ਹੈ ਕਿਹੜੀ ਆ? ਜ਼ਿਆਦਾਤਰ ਤਾਂ ਅੱਜ ਤੱਕ ਲੋਕ ਜਿਹੜੇ ਆ ਇਹ ਨਿਰੰਕਾਰ ਕਲਯੁੱਗ ਦੀ ਭਗਤੀ ਜ਼ਿਆਦਾ ਕਰਦੇ ਨੇ, ਠੀਕ ਆ ਜੀ। ਅਸਲੀ Ibadat ਤਾਂ ਪਹਿਲੀ ਗੱਲ ਤਾਂ ਕਿਸੇ ਨੂੰ ਕਰਨ ਨੂੰ ਮਿਲਦੀ ਨਹੀਂ, ਅਤੇ ਜਿਹਨੂੰ ਮਿਲਦੀ ਆ ਫਿਰ ਉਹ ਐਟੋਮੈਟਿਕਲੀ ਆਪਣੇ ਮੁਰਸ਼ਿਦ, ਆਪਣੇ ਪੀਰ ਪੈਗੰਬਰ ਦੇ, ਆਪਣੇ ਸੱਚੇ ਰਾਹ ਦੇ ਉੱਤੋਂ ਭਟਕ ਜਾਂਦਾ ਆ। ਭਟਕ ਨਹੀਂ ਜਾਂਦਾ, ਉਹਨੂੰ ਭਟਕਣ 'ਤੇ ਮਜਬੂਰ ਕਰ ਦਿੱਤਾ ਜਾਂਦਾ ਅਸਲ ਦੇ ਵਿੱਚ, ਕਿਉਂਕਿ ਇਨਸਾਨੀ ਜਿਹੜਾ ਮਨ ਵਾ, ਦਿਲ ਵਾ, ਦਿਮਾਗ ਆ, ਇਹ ਬਹੁਤ ਹੀ ਜਲਦੀ ਟੁੱਟਦਾ ਆ, ਠੀਕ ਆ। ਕਿਉਂਕਿ ਜੇ ਤੁਸੀਂ ਹੁਣ ਇਹ ਸੋਚੋ ਵੀ ਜਿਹੜੇ ਕਲਮੇ ਕਲਾਮ ਮੰਤਰ ਤੰਤਰ ਪੜ੍ਹ ਕੇ ਤੁਸੀਂ ਉਸ ਮਾਲਕ ਨੂੰ, ਉਸ ਖੁਦਾਵੰਦ ਕਰੀਮ ਨੂੰ ਤੁਸੀਂ ਪਾ ਲੂੰਗੇ, ਹਾਸਲ ਕਰ ਲੂੰਗੇ, ਉੱਥੇ ਤੱਕ ਦਾ ਰਾਹ ਖੋਲ੍ਹ ਲੂੰਗੇ ਸੁਰਗਾਂ ਦਾ, ਤਾਂ ਇਹ ਗਲਤਫਹਿਮੀ ਆ। ਇਹ ਜਿਹੜੀ Ibadat ਆ ਇਹ ਸਿਰਫ ਦੁਨਿਆਵੀ Ibadat ਆ ਇੱਕ। ਜੋ ਰੂਹਾਨੀ Ibadat ਹੁੰਦੀ ਆ ਉਸ ਅਕਾਲ ਪੁਰਖ ਦੀ, ਉਹ ਪਹਿਲੀ ਗੱਲ ਤਾਂ ਕਿਸੇ ਦੇ ਮੱਥੇ ਹੀ ਨਹੀਂ ਲੱਗਦੇ, ਕਿਸੇ ਨੂੰ ਮਿਲਦੀ, ਉੱਥੇ ਤੱਕ ਦਾ ਕੋਈ ਗੁਰੂ ਹੀ ਨਹੀਂ ਕਿਸੇ ਨੂੰ ਮਿਲਦਾ ਹੈਗਾ। ਅਤੇ ਗੁਰੂ ਤੋਂ ਬਿਨਾਂ ਗਿਆਨ ਨਹੀਂ ਹੁੰਦਾ, ਗੁਰੂ ਬਿਨਾਂ ਕੋਈ ਰਾਹ ਨਹੀਂ ਮਿਲਦਾ, ਗੁਰੂ ਬਿਨਾਂ ਕੋਈ ਢੋਈ ਨਹੀਂ ਮਿਲਦੀ, ਅਤੇ ਗੁਰੂ ਬਿਨਾਂ Ibadat ਕਰਨ ਦਾ ਵੀ ਰਸਤਾ ਨਹੀਂ ਮਿਲਦਾ। ਬੇਸ਼ੱਕ ਤੁਹਾਡੇ ਕੋਲ Ibadat ਹੋਵੇ ਕਰਨ ਦੇ ਲਾਇਕ, ਕੋਈ ਤੁਹਾਨੂੰ ਨਾਮ ਸ਼ਬਦ, ਕੋਈ ਭਜਨ ਐਸਾ ਮਿਲਿਆ ਵਿਆ ਹੋਵੇ, ਪਰ ਉਹ ਗੁਰੂ ਤੋਂ ਬਿਨਾਂ ਰਸਤਾ ਨਹੀਂ ਖੁੱਲ੍ਹਦਾ ਹੈਗਾ। ਕੋਈ 100 'ਚੋਂ, ਹਜ਼ਾਰਾਂ ਲੱਖਾਂ 'ਚੋਂ ਕੋਈ ਇੱਕ ਅੱਧਾ ਇਨਸਾਨ ਹੁੰਦਾ ਜਿਸ ਨੂੰ ਇੱਕ ਕਾਮਲ ਮੁਰਸ਼ਿਦ, ਕਾਮਲ ਗੁਰੂ ਅਤੇ ਇੱਕ ਕਾਮਲ Ibadat ਕਰਨ ਲਈ ਕੋਈ ਨਾਮ ਸ਼ਬਦ ਮਿਲ ਜਾਂਦਾ ਆ। ਨਹੀਂ ਤਾਂ ਜ਼ਿਆਦਾਤਰ ਰੂਹਾਂ ਸਿਰਫ ਵਹਿਮ ਭਰਮ ਦੇ ਵਿੱਚ ਹੀ ਭਟਕਦੀਆਂ ਫਿਰੀ ਜਾਂਦੀਆਂ ਆ। ਅਤੇ ਜਿਨ੍ਹਾਂ ਦੇ ਕੋਲ Ibadat ਹੁੰਦੀ ਵੀ ਆ ਕਰਨ ਨੂੰ, ਕੋਈ ਗੁਰੂ ਪੀਰ ਮੁਰਸ਼ਿਦ ਸਾਈਂ ਚੱਜ ਦਾ ਵੀ ਹੁੰਦਾ, ਮਿਲ ਜਾਂਦਾ ਆ, ਸਹੀ ਤਰੀਕੇ ਦਾ ਮਿਲ ਜਾਂਦਾ ਆ, ਪਰ ਉਹ ਵੀ ਇਸ ਗਲਤਫਹਿਮੀ ਦੇ ਵਿੱਚ ਨਾ ਰਹਿਣ ਕਿ ਇਕੱਲੀ Ibadat ਕਰਨ ਦੇ ਨਾਲ ਤੁਹਾਡਾ ਕੋਈ ਟਿਕਾਣਾ ਬਣ ਜੂ, ਤੁਹਾਡਾ ਕੋਈ ਮਕਾਮ ਬਣ ਜੂਗਾ। ਨਾ, ਇਹ ਵਹਿਮ 'ਚ ਨਾ ਰਹੋ, ਇਕੱਲੀ Ibadat ਕਦੇ ਕੰਮ ਨਹੀਂ ਕਰਦੀ ਹੈਗੀ।
Ibadat ਦੇ ਨਾਲ ਨਾਲ ਤੁਹਾਨੂੰ ਕਰਮ ਵੀ ਕਰਨੇ ਪੈਂਦੇ ਆ, ਕਿਉਂਕਿ ਦੁਨੀਆ ਦੇ ਵਿੱਚ ਤੁਹਾਨੂੰ ਉਸ ਖੁਦਾਵੰਦ ਕਰੀਮ ਨੇ, ਉਸ ਅਕਾਲ ਪੁਰਖ ਮਾਲਕ ਮਹਾਰਾਜ ਨੇ ਤੁਹਾਨੂੰ ਦੁਨੀਆ ਦੇ ਵਿੱਚ ਕਰਮ ਕਰਨ ਲਈ ਵੀ ਭੇਜਿਆ ਆ। ਕਰਮ ਕਿਹੜੇ ਕਰ ਰਹੇ ਹੁੰਦੇ ਆ? ਜਿਵੇਂ ਸੱਚਾਈ, ਨੇਕੀ, ਸੇਵਾ, ਨਿਮਰਤਾ, ਇਹ ਸਾਰੇ ਹੀ ਗੁਣ ਹੁੰਦੇ ਆ ਜਿਹੜੇ Ibadat ਦੇ ਨਾਲ ਨਾਲ ਕਰਮ ਆਪਣੇ ਕਰਨੇ ਪੈਂਦੇ ਆ। ਸੱਚਾਈ ਦੇ ਰਸਤੇ 'ਤੇ ਚੱਲਣਾ, ਹੈ ਨਾ। ਕੋਈ ਦੁੱਖ ਜਾਂ ਕੋਈ ਦੁਖੀ ਆ, ਕੋਈ ਗਰੀਬ ਆ, ਗੁਰਬਾ ਆ, ਉਹਨੂੰ ਉਹਦੀ ਹੈਲਪ ਕਰਨੀ, ਉਹਦੀ ਮਜਬੂਰੀ ਨੂੰ ਸਮਝਣਾ, ਸੇਵਾ ਕਰਨੀ ਕੋਈ ਧਾਰਮਿਕ ਥਾਂ 'ਤੇ ਜਾਂ ਕੁਛ ਵੀ ਕਿਸੇ ਗਰੀਬ ਗੁਰਬੇ ਦੀ ਜਾਂ ਕਿਸੇ ਦੇ ਕੋਈ ਧੀ ਭੈਣ ਦੀ ਮੈਰਿਜ ਹੋਵੇ ਜਾਂ ਕੋਈ ਇੱਦਾਂ ਦਾ ਕੋਈ ਵੀ ਦੁੱਖ ਪਿਆ ਹੋਵੇ, ਕੋਈ ਭੀੜ ਪਈ ਹੋਵੇ ਜਾਂ ਕਿਸੇ ਜ਼ਰੂਰਤਮੰਦ ਨੂੰ ਲੋੜ ਹੋਵੇ, ਉੱਥੇ ਸੇਵਾ ਕਰਨੀ, ਇਹ ਵੀ ਇੱਕ ਬਹੁਤ ਵੱਡੀ ਆਪਣੇ ਆਪ 'ਚ Ibadat ਆ। ਇੱਕ ਸਭ ਤੋਂ ਉੱਪਰ ਦੀ ਜਿਹੜੀ ਚੀਜ਼ ਆ ਨਿਮਰਤਾ। ਨਿਮਰਤਾ ਤੋਂ ਬਿਨਾਂ ਤਾਂ ਤੁਸੀਂ ਕਿਸੇ ਰਸਤੇ ਚੱਲ ਹੀ ਨਹੀਂ ਸਕਦੇ, ਭਾਵੇਂ ਤੁਹਾਡੀ ਜਿਹੜੀ ਮਰਜ਼ੀ ਲਾਈਨ ਹੋਵੇ, ਭਾਵੇਂ ਤੁਸੀਂ ਸਹੀ ਰਸਤੇ ਚੱਲਦੇ ਹੋ, ਨਿਮਰਤਾ ਬਿਨਾਂ ਤਾਂ ਨਹੀਂ ਚੱਲ ਸਕਦੇ ਹੈਗੇ। ਕਿਉਂਕਿ ਜਿਵੇਂ ਸਾਡੇ ਵਡਾਰੂਆਂ ਨੇ ਕਿਹਾ ਆ ਕਿ ਸਿਰ ਨੀਵਾਂ ਮੱਤ ਉੱਚੀ, ਠੀਕ ਆ ਜੀ। ਨਿਮਰਤਾ ਰੱਖਣੀ ਬਹੁਤ ਜ਼ਰੂਰੀ ਹੈ, ਸਹਿਜ ਭਾਵ ਆਪਣੇ ਅੰਦਰ ਰੱਖਣਾ ਬਹੁਤ ਜ਼ਰੂਰੀ ਹੈ, ਆਪਣੇ ਅੰਦਰ ਪੇਸ਼ੈਂਸ ਦਾ ਹੋਣਾ ਬਹੁਤ ਜ਼ਰੂਰੀ ਆ। ਕਿਸੇ ਦੀ ਐਵੇਂ ਮਾੜੀ ਜਿਹੀ ਗੱਲ ਪਿੱਛੇ ਕੋਈ ਭੜਕ ਜਾਣਾ ਜਾਂ ਕਿਸੇ ਦੀ ਮਾੜੀ ਜਿਹੀ ਕੋਈ ਐਕਟੀਵਿਟੀ ਪਿੱਛੇ ਆਪਣੇ ਆਪ ਨੂੰ ਹਾਈਪਰ ਕਰ ਲੈਣਾ ਜਾਂ ਤੁਹਾਡੇ ਬਾਰੇ ਕੋਈ ਅਪਸ਼ਬਦ ਬੋਲਦਾ ਤੁਸੀਂ ਇੱਕਦਮ ਹਾਈਪਰ ਹੋ ਜਾਂਦੇ ਹੋ, ਤਾਂ ਸਮਝੋ ਤੁਹਾਡੇ ਅੰਦਰ Ibadat ਵਾਲੇ ਗੁਣ ਹੈ ਨਹੀਂ। ਕਿਉਂਕਿ ਜੋ ਬੰਦਾ ਉਹ ਸੱਚੇ ਮਹਾਰਾਜ ਕੋਈ ਅਕਾਲ ਪੁਰਖ ਦੇ ਨਾਲ ਜੁੜਿਆ ਹੁੰਦਾ, ਉਹ ਤਾਂ ਇੰਨਾ ਕੁ ਜ਼ਿਆਦਾ ਨਿਮਰ ਹੁੰਦਾ ਆ ਕਿ ਉਹਨੂੰ ਤੁਸੀਂ ਅਗਰ ਕੁਛ ਕਹੋਗੇ ਵੀ ਨਾ, ਉਹਨੇ ਤੁਹਾਨੂੰ ਕੁਛ ਨਹੀਂ ਕਹਿਣਾ ਹੈਗਾ, ਕੋਈ ਤੁਹਾਨੂੰ ਪਲਟਵਾਂ ਵਾਰ ਨਹੀਂ ਕਰਨਾ, ਕੋਈ ਤੁਹਾਨੂੰ ਜਵਾਬ ਨਹੀਂ ਦੇਣਾ। ਉਹਦੀ ਲਿਵ ਲੱਗੀ ਹੁੰਦੀ ਆ ਆਪਣੇ ਖਸਮ ਦੇ ਨਾਲ, ਉਸ ਅਕਾਲ ਪੁਰਖ ਸੱਚੇ ਮਹਾਰਾਜ ਪਾਤਸ਼ਾਹ ਦੇ ਨਾਲ ਲੱਗੀ ਹੁੰਦੀ ਆ। ਉਹਨੇ ਉੱਥੇ ਹੀ ਸਿਰ ਨੀਵਾਂ ਕਰਕੇ ਰਹਿਣਾ ਕਿ ਤੈਂ ਹੀ ਦੇਖਣਾ। ਉਹ ਤਾਂ ਸ਼ਿਕਾਇਤ ਵੀ ਨਹੀਂ ਉਹਨੂੰ ਕਰਦਾ, ਕਿਉਂਕਿ ਉਹਨੂੰ ਪਤਾ ਆ ਉਹ ਜਾਣੀ ਜਾਣ ਆ, ਠੀਕ ਆ। ਸ਼ਿਕਾਇਤ ਆਪਾਂ ਉੱਥੇ ਕਰਦੇ ਹਾਂ ਨਾ ਕਿ ਜਿਵੇਂ ਕੋਈ ਦੁਨਿਆਵੀ ਆਪਣੇ ਮਾਂ ਬਾਪ ਹੁੰਦੇ ਆ, ਉਹ ਕਿਹੜਾ ਹੁਣ ਇੰਨੇ ਜਾਣੀ ਜਾਣ ਹੁੰਦੇ ਆ, ਆਪਣੇ ਬਾਹਰੋਂ ਕਿਸੇ ਨੂੰ ਮਾਰਤਾ, ਆਪਾਂ ਜਾ ਕੇ ਮਾਂ ਬਾਪ ਨੂੰ ਸ਼ਿਕਾਇਤ ਕਰਦੇ ਹਾਂ। ਉਹ ਤਾਂ ਆਪਣੇ ਵਰਗੇ ਇਨਸਾਨ ਹੋ ਗਏ ਨਾ, ਪਰ ਉਹ ਜਿਹੜਾ ਅਕਾਲ ਪੁਰਖ ਆ ਉਹ ਜਾਣੀ ਜਾਣ ਆ, ਉਹਨੂੰ ਤਾਂ ਸ਼ਿਕਾਇਤ ਕਰਨ ਦੀ ਵੀ ਲੋੜ ਨਹੀਂ ਪੈਂਦੀ। ਤੁਸੀਂ ਉਹਦੇ ਸੱਚੇ ਭਗਤ ਨੂੰ ਛੇੜੂਗੇ, ਉਹਦੇ ਨਾਮ ਸਿਮਰਨ ਜਪਣ ਵਾਲੇ ਨੂੰ, ਉਹਦੇ ਜੋ ਉਹਦਾ ਬੰਦਾ ਉਹਨੂੰ ਛੇੜੂਗੇ, ਤਾਂ ਤੁਹਾਨੂੰ ਉਹਦਾ ਉਹ ਜੋ ਬਣਦਾ ਆ, ਜੋ ਦੰਡ ਬਣਦਾ, ਤੁਹਾਨੂੰ ਉਹ ਮਿਲਣਾ ਹੀ ਮਿਲਣਾ ਆ। ਪਰ ਇਹ ਵੀ ਨਾ ਭੁੱਲਿਓ ਕਿ ਜੋ ਇਨਸਾਨ ਗਲਤ ਆ ਉਹ ਵੀ ਉਹਦੇ ਹੀ ਬੱਚੇ ਆ, ਜੋ ਚੰਗੇ ਆ ਉਹ ਵੀ ਉਹਦੇ ਬੱਚੇ ਆ, ਜੋ ਗਲਤ ਇਨਸਾਨ ਨੇ, ਜੋ ਬੁਰਾਈਆਂ ਦੇ ਰਸਤਿਆਂ 'ਤੇ ਚੱਲਦੇ ਉਹ ਵੀ ਉਹਦੇ ਨਿਆਣੇ ਆ, ਉਹਦੇ ਬੱਚੇ ਨੇ। ਅਤੇ ਜਿਹੜੇ ਲੋਕ ਭਗਤੀ ਕਰਦੇ ਆ, ਸਭ ਕੁਛ ਕਰਦੇ ਨੇ, ਇੱਦਾਂ ਚੰਗੇ ਰਾਹਾਂ 'ਤੇ ਚੱਲਦੇ ਨੇ, ਉਹ ਵੀ ਉਹਦੇ ਹੀ ਵਾਲੀ ਉਹਦੇ ਬੱਚੇ ਨੇ। ਉਹ ਮਾਲਕ ਕਦੇ ਕਿਸੇ ਦਾ ਮਾੜਾ ਨਹੀਂ ਤੱਕਦਾ। ਹਾਂ, ਪਰ ਜਿਹੜੇ ਤੁਹਾਡੇ ਕਰਮ ਹੁੰਦੇ ਆ, ਕਰਮਾਂ ਦੇ ਅਕੋਰਡਿੰਗ ਤੁਹਾਨੂੰ ਸਜ਼ਾ ਜ਼ਰੂਰ ਮਿਲਦੀ ਆ, ਠੀਕ ਹੈ ਜੀ। ਅਤੇ ਜੇ ਸੋਚੀ ਜਾਵੋ ਕਿ ਹਾਂ ਅਸੀਂ ਤਾਂ ਇੱਕ ਸਹੀ ਰਸਤੇ 'ਤੇ ਤੁਰੇ ਹੋਏ ਹਾਂ, ਸਾਨੂੰ ਸਹੀ ਗੁਰੂ ਮਿਲਿਆ, ਅਸੀਂ Ibadat ਕਰਦੇ ਹਾਂ ਉਸ ਅਕਾਲ ਪੁਰਖ ਦੀ, ਉਸ ਮਹਾਰਾਜ ਦੀ, ਅਤੇ ਸਾਡੇ ਗੁਨਾਹ ਮਾਫ ਹੋ ਜਾਣਗੇ, ਤਾਂ ਇਕੱਲੇ ਗੁਨਾਹ Ibadat ਕਰਨ ਦੇ ਨਾਲ ਮਾਫ ਨਹੀਂ ਹੁੰਦੇ। Ibadat ਕਰਨ ਦੇ ਨਾਲ ਇਕੱਲਾ ਰੱਬ ਨਹੀਂ ਮਿਲਦਾ, ਨਾਲ ਨੇਕੀ ਕਰਨੀ ਪੈਂਦੀ ਆ, ਸੱਚਾਈ ਦੇ ਰਸਤੇ ਚੱਲਣਾ ਪੈਂਦਾ, ਸੇਵਾ ਕਰਨੀ ਪੈਂਦੀ ਆ, ਨਿਮਰਤਾ ਰੱਖਣੀ ਪੈਂਦੀ ਆ ਆਪਣੇ ਆਪ ਦੇ ਅੰਦਰ।
ਅੱਜ ਕੱਲ੍ਹ ਦੇ ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਹੋਏ ਵੇ ਆ, ਤੁਸੀਂ ਕਿਸੇ ਨੂੰ ਮਾੜਾ ਜਿਹਾ ਕੁਛ ਕਹਿ ਕੇ ਦੇਖੋ, ਅਗਲਾ ਮਿੰਟ ਤੋਂ ਪਹਿਲਾਂ ਹਾਈਪਰ ਹੋ ਜਾਂਦਾ ਆ। ਠੀਕ ਆ ਜੀ, ਦੁਨੀਆ ਹੀ ਐਸੀ ਹੋ ਚੁੱਕੀ ਆ। ਸੋ ਇਹ ਬਹੁਤ ਵਧੀਆ ਸਮਾਂ ਤੁਹਾਡੇ ਲਈ ਕਲਯੁੱਗ ਦਾ ਜਿਹੜਾ ਟਾਈਮ ਚੱਲ ਰਿਹਾ ਆ, ਉਸ ਮਹਾਰਾਜ ਦੇ ਨਾਲ ਆਪਣੀ ਲਿਵ ਨੂੰ ਜੋੜਨ ਲਈ, ਆਪਣੇ ਤਾਰ ਨੂੰ ਜੋੜਨ ਲਈ ਇੱਕ ਬਹੁਤ ਵਧੀਆ ਸਮਾਂ ਆ। ਇਹ ਜੀਵਨ ਵਾਰ-ਵਾਰ ਨਹੀਂ ਮਿਲਦਾ। ਆਪਾਂ ਤਾਂ ਗੱਲਾਂ ਸੁਣਦੇ ਆ ਕਿ 84 ਦਾ ਗੇੜ ਹੁੰਦਾ ਜਾਂ ਇੰਨੇ ਚਿਰ ਬਾਅਦ ਜਾ ਕੇ ਇਨਸਾਨੀ ਜਾਮਾ ਮਿਲਦਾ ਜਾਂ ਕੁਛ ਵੀ ਆ, ਆਪਾਂ ਉੱਥੇ ਲੈਵਲ ਤੱਕ ਪਹੁੰਚੇ ਹੀ ਨਹੀਂ ਹੈਗੇ। ਸੋ ਇਹਦੇ ਨਾਲੋਂ ਚੰਗਾ ਜਿਹੜਾ ਆਪਾਂ ਨੂੰ ਹੁਣ ਇਨਸਾਨੀ ਜਾਮਾ ਮਿਲਿਆ ਹੋਇਆ, ਇਹਨੂੰ ਆਪਾਂ ਸਹੀ ਰਸਤੇ ਲਾ ਲਈਏ, ਸਹੀ ਤਰੀਕੇ ਦੇ ਨਾਲ ਇਹਨੂੰ ਚੱਲੀਏ। ਠੀਕ ਆ ਜੀ, Ibadat ਜ਼ਰੂਰ ਕਰੋ, ਕੋਈ ਚੰਗਾ ਆਪਣਾ ਗੁਰੂ ਲੱਭੋ, ਚੰਗੇ ਰਸਤੇ ਲੱਗੋ, ਚੰਗੇ ਨਾਮ ਸ਼ਬਦ ਨੂੰ ਜਪੋ, ਸੁਣੋ, ਸਿਮਰਨ ਕਰੋ। ਠੀਕ ਆ ਜੀ, ਚੰਗੀਆਂ ਗੱਲਾਂ ਵੱਲ ਧਿਆਨ ਦੇਵੋ, ਨੇਕੀ, ਸੱਚਾਈ, ਸੇਵਾ ਅਤੇ ਨਿਮਰਤਾ ਦੇ ਰਸਤੇ 'ਤੇ ਜ਼ਰੂਰ ਚੱਲੋ। ਜਿਵੇਂ ਹੁਣ ਆਪਣੀ ਲਾਈਨ ਦੇ ਵਿੱਚ ਹੀ ਆਪਾਂ ਗੱਲ ਕਰ ਲੈਂਦੇ ਹਾਂ, ਗੌਸ ਪਾਕ ਪੀਰ 11ਵੀਂ ਵਾਲੀ ਸਰਕਾਰ, ਉਹਨਾਂ ਨੇ ਵੀ ਇਹੀ ਕਿਹਾ ਆ ਕਿ ਰੱਬ ਨੂੰ ਪਾਉਣ ਲਈ ਸਿਰਫ Ibadat ਦੀ ਲੋੜ ਨਹੀਂ ਹੁੰਦੀ। ਜੇ Ibadat ਨਾਲ ਹੀ ਰੱਬ ਮਿਲਦਾ ਹੁੰਦਾ ਫਿਰ ਤਾਂ ਬਹੁਤ ਸਾਰੀ ਦੁਨੀਆ ਇੱਦਾਂ ਜਿਹੜੀ Ibadat ਕਰਦੀ ਆ, ਉਹਨਾਂ ਨੇ ਰੱਬ ਹੁਣ ਤੱਕ ਪਾ ਜਾਣਾ ਸੀਗਾ। ਉਹਨਾਂ ਨੇ ਵੀ ਇਹੀ ਕਿਹਾ ਆ ਕਿ Ibadat ਦੇ ਨਾਲ ਰੱਬ ਨਹੀਂ ਮਿਲਦਾ, ਸੱਚਾਈ, ਨੇਕੀ, ਸੇਵਾ, ਸਿਮਰਤਾ, ਸੋਰੀ ਨਿਮਰਤਾ ਦੇ ਨਾਲ। ਠੀਕ ਆ ਜੀ, ਤਾਂ ਤੁਸੀਂ ਕਿਤੇ ਜਾ ਕੇ ਰੱਬ ਨੂੰ ਪਾ ਸਕਦੇ ਹੋ ਅਗਰ ਚੰਗੇ ਇਨਸਾਨ ਬਣੋਗੇ। ਇਨਸਾਨੀ ਜਾਮਾ ਤੁਹਾਨੂੰ ਮਿਲਿਆ, ਅਗਰ ਇਨਸਾਨ ਦੀ ਤਰ੍ਹਾਂ ਬਿਹੇਵ ਕਰੋਗੇ, ਦੁਨੀਆਦਾਰੀ ਨਾਲ ਚੱਲੂਗੇ, ਕੁਦਰਤ ਨਾਲ, ਕੁਦਰਤ ਦੀ ਬਣਾਈ ਹੋਈ ਕੁੱਲ ਕਾਇਨਾਤ ਦੇ ਨਾਲ, ਉਹਨਾਂ ਦੇ ਬਣਾਏ ਹੋਏ ਬੰਦੇ ਦੇ ਨਾਲ ਤੁਸੀਂ ਜਦੋਂ ਪਿਆਰ ਮੁਹੱਬਤ ਪਾਉਂਗੇ, ਸਹੀ ਰਸਤੇ ਚੱਲੂਗੇ, ਤਾਂ ਤੁਹਾਡੀਆਂ ਇਬਾਦਤਾਂ ਕਰਨ ਦਾ ਹੀ ਫਾਇਦਾ ਆ, ਇੱਦਾਂ ਤੁਹਾਨੂੰ ਕੋਈ ਫਾਇਦਾ ਨਹੀਂ ਹੈਗਾ। ਸੋ ਇੱਦਾਂ ਦੀਆਂ ਵੀਡੀਓ ਤੁਹਾਡੇ ਲਈ ਅਸੀਂ ਹੋਰ ਬਹੁਤ ਲੈ ਕੇ ਆਉਂਦੇ ਰਵਾਂਗੇ। ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਜਾਂ ਜੋ ਵੀ ਅਸੀਂ ਗੱਲਬਾਤ ਕਰਦੇ ਹਾਂ, ਤੁਹਾਨੂੰ ਕਿੱਦਾਂ ਦੀ ਲੱਗਦੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਠੀਕ ਆ ਜੀ, ਦਿਓ ਇਜਾਜ਼ਤ ਜੀ, ਜੈ ਪੀਰਾਂ ਦੀ, ਜੈ ਸਰਕਾਰਾਂ ਦੀ। ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਦਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਮਿਲਦੇ ਰਹਿਣ। ਜੈ ਪੀਰਾਂ ਦੀ, ਜੈ ਸਰਕਾਰਾਂ ਦੀ।